ਇਹ ਹਿੰਦੂਤਵਾ ਦਾ ਸਿਸਟਮ ਇਹ ਹੈ ਕਿ ਉੱਥੇ ਲੋਟਰੀ ਪਾਉਂਦੇ ਹੈ ਤੇ ਜੇ ਲੋਟਰੀ ਦੇ ਵਿੱਚ ਤੁਹਾਡਾ ਸਵਾਲ ਨਿਕਲ ਜੇ ਤਾਂ ਤੁਸੀਂ ਉਹ ਸਵਾਲ ਦਾ ਜਵਾਬ ਮੰਗ ਸਕਦੇ ਹੋ। ਦੇ ਵਿੱਚ ਪੰਜ ਸੌ ਤਰਤਾਲੀ ਮੈਂਬਰ ਨੇ, ਸਿਰਫ ਸਿੱਖਾਂ ਵੱਲੋਂ ਇੱਕ ਮੈਂਬਰ ਹੈ simranjeet Singh MAAN। ਉਸ ਨੂੰ ਜਾਣ ਕੇ ਟਾਈਮ ਨਹੀਂ ਦਿੰਦੇ, ਕਿਉਂ ਕਰਕੇ ਉਹ ਖਿੱਚਵੇਂ ਸਵਾਲ ਪੁੱਛਦਾ ਹੈ। ਇਹਨਾਂ ਦੀ ਫੌਜ, ਇਹਨਾਂ ਦੀ ਹੋਮ ਮਿਨਿਸਟਰੀ ਤੇ ਜਿਹੜੇ ਜਿਹੜੇ ਇਹਨਾਂ ਨੇ ਹੁਣ ਕਤਲ ਕੀਤੇ ਹੈ। ਤਾਂ ਕਲੰਕ ਹੈ ਆਮ ਆਦਮੀ ਪਾਰਟੀ ਦਾ ਕਿ ਮੇਰੇ ਮਗਰ ਪਏ ਹੈ, ਪਰ ਹੁਣ ਇਲੈਕਸ਼ਨ ਆ ਰਹੇ ਹੈ, ਹੁਣ ਤੁਹਾਨੂੰ ਮਜ਼ਾ ਇਹੋ ਜਿਹਾ ਚਖਾਊਂਗਾ ਜਿਹੜਾ ਤੁਸੀਂ ਕਦੇ ਵੀ ਮੇਰੇ ਖਿਲਾਫ ਖੜਨ ਦੀ ਹਿੰਮਤ ਨਹੀਂ ਕਰੋਗੇ। ਇੱਕ ਵਜੇ ਤੋਂ ਲੈ ਕੇ ਸਾਢੇ ਨੌ ਵਜੇ ਰਾਤ ਤੱਕ ਆਪਣੀ ਜਗ੍ਹਾ ਦੇ ਵਿੱਚ ਖੜਾ ਰਿਹਾ। ਮੈਂ ਖੜਾ ਰਿਹਾ, ਬੈਠਿਆ ਨਹੀਂ, ਮੈਂ ਟਾਈਮ ਮੰਗਦਾ ਰਿਹਾ। ਇਹ ਹਿੰਦੂਤਵਾ ਦੇ ਲੋਕ ਤੇ ਸਪੀਕਰ ਇੰਨੇ ਬੇਸ਼ਰਮ ਹੈ ਕਿ ਇਹਨਾਂ ਨੂੰ ਸ਼ਰਮ ਨਾ ਆਈ ਕਿ ਇੱਕ ਮੈਬਰ ਪਾਰਲੀਮੈਂਟ ਇੱਕ maneiourty ਕਮਿਊਨਿਟੀ ਦਾ ਉਹ ਟਾਈਮ ਮੰਗ ਰਿਹਾ ਹੈ ਜਿਹੜਾ ਜਾਇਜ਼ ਹੈ ਤੇ ਇਸ ਨੂੰ ਦਿੰਦੇ ਨਹੀਂ।
ਮੈਬਰ ਪਾਰਲੀਮੈਂਟ ਦੀ lok sabha ਦੀਆਂ ਚੋਣਾਂ ਦਾ ਆਗਾਜ਼ ਹੋ ਚੁੱਕਿਆ, ਕੋਡ ਆਫ ਕੰਡਕਟ ਲੱਗ ਚੁੱਕਿਆ। ਆਮ ਆਦਮੀ ਪਾਰਟੀ ਕਹਿੰਦੀ ਮਾਨ ਸਾਹਿਬ ਦੀ ਡੇਢ ਸਾਲ ਦੇ ਵਿੱਚ ਪਚਾਸੀ ਪਰਸੈਂਟ ਹਾਜ਼ਰੀ ਰਹੀ ਹੈ ਸੰਸਦ ਦੇ ਵਿੱਚ, ਪਰ ਇੱਕ ਵੀ ਸਵਾਲ ਉਹਨਾਂ ਨੇ ਪੁੱਟ ਅਪ ਨਹੀਂ ਕੀਤਾ ਉੱਥੇ।
ਮੇਰੀ ਨੜਿੰਨਵੇਂ ਪਰਸੈਂਟ ਹਾਜ਼ਰੀ ਰਹੀ ਹੈ ਜੀ, ਤੇ ਮੈਂ ਕਰੀਬ ਤੀਹ ਸਵਾਲ ਪੁੱਛੇ ਹੈ, ਪਰ ਉੱਥੇ ਹਿੰਦੂਤਵਾ ਦਾ ਸਿਸਟਮ ਇਹ ਹੈ ਕਿ ਉੱਥੇ ਲੋਟਰੀ ਪਾਉਂਦੇ ਹੈ ਤੇ ਜੇ ਲੋਟਰੀ ਦੇ ਵਿੱਚ ਤੁਹਾਡਾ ਸਵਾਲ ਨਿਕਲ ਜੇ ਤਾਂ ਤੁਸੀਂ ਉਹ ਸਵਾਲ ਦਾ ਜਵਾਬ ਮੰਗ ਸਕਦੇ ਹੋ। ਇਹ ਕਿਤੇ ਹੋ ਸਕਦਾ ਹੈ ਕਿ ਇਹ ਇੰਨੇ ਸਵਾਲ ਮੈਂ ਲੋਟਰੀ ਦੇ ਵਿੱਚ ਪਾਏ ਹੋਣ ਤੇ ਮੈਨੂੰ ਵਾਰੀ ਨਾ ਦਿੱਤੀ ਹੋਵੇ। ਪਾਰਲੀਮੈਂਟ ਦੇ ਵਿੱਚ ਪੰਜ ਸੌ ਤਰਤਾਲੀ ਮੈਂਬਰ ਨੇ, ਸਿਰਫ ਸਿੱਖਾਂ ਵੱਲੋਂ ਇੱਕ ਮੈਂਬਰ ਹੈ simranjeet Singh MAAN। ਉਸ ਨੂੰ ਜਾਣ ਕੇ ਟਾਈਮ ਨਹੀਂ ਦਿੰਦੇ, ਕਿਉਂ ਕਰਕੇ ਉਹ ਖਿੱਚਵੇਂ ਸਵਾਲ ਪੁੱਛਦਾ ਹੈ। ਇਹਨਾਂ ਦੀ ਫੌਜ, ਇਹਨਾਂ ਦੀ ਹੋਮ ਮਿਨਿਸਟਰੀ ਤੇ ਜਿਹੜੇ ਜਿਹੜੇ ਇਹਨਾਂ ਨੇ ਹੁਣ ਕਤਲ ਕੀਤੇ ਹੈ ਕੈਨੇਡਾ ਦੇ ਵਿੱਚ, ਬਰਤਾਨੀਆ ਦੇ ਵਿੱਚ, ਪਾਕਿਸਤਾਨ ਦੇ ਵਿੱਚ, ਇੱਥੇ ਹਿੰਦੁਸਤਾਨ ਦੇ ਵਿੱਚ, ਆਪਣੇ ਮੂਸੇਵਾਲੇ ਨੂੰ ਪੰਜਾਬ ਦੇ ਵਿੱਚ, ਫਿਰ ਦੂਸਰੇ ਨੂੰ ਹਰਿਆਣੇ ਦੇ ਵਿੱਚ, ਸੋ ਇਹੋ ਜਿਹੇ ਸਵਾਲ ਇਹ ਮੈਨੂੰ ਪੁੱਛਣ ਨਹੀਂ ਦਿੰਦੇ ਹੈਗੇ। ਇਹ ਤਾਂ ਕਲੰਕ ਹੈ ਆਮ ਆਦਮੀ ਪਾਰਟੀ ਦਾ ਕਿ ਮੇਰੇ ਮਗਰ ਪਏ ਹੈ, ਪਰ ਹੁਣ ਇਲੈਕਸ਼ਨ ਆ ਰਹੀ ਹੈ, ਹੁਣ ਤੁਹਾਨੂੰ ਮਜ਼ਾ ਇਹੋ ਜਿਹਾ ਚਖਾਊਂਗਾ ਜਿਹੜਾ ਤੁਸੀਂ ਕਦੇ ਵੀ ਮੇਰੇ ਖਿਲਾਫ ਖੜਨ ਦੀ ਹਿੰਮਤ ਨਹੀਂ ਕਰੋਗੇ। ਤੁਹਾਡਾ ਜਿਹੜਾ ਕੈਂਡੀਡੇਟ ਹੈ ਮੇਰੇ ਵਿਰੁੱਧ ਖੜਨ ਵਾਲਾ, ਉਹ ਪਿਛਲੇ ਇਲੈਕਸ਼ਨ ਦੇ ਵਿੱਚ ਜਿੱਥੇ ਮੇਰੀ ਜਿੱਤ ਹੋਈ ਹੈ, ਬੇਸ਼ੱਕ ਉਹ ਵਜ਼ੀਰ ਸੀ, ਬੇਸ਼ੱਕ ਉਹਦੇ ਪਾਰਟੀ ਦੀ ਵਜ਼ਾਰਤ ਸੀਗੀ, ਤਾਂ ਵੀ ਉਹ ਆਪਣੇ ਹਲਕੇ ਬਰਨਾਲੇ ਦੇ ਵਿੱਚੋਂ ਮੈਨੂੰ ਹਰਾ ਨਹੀਂ ਸਕਿਆ ਹੈਗਾ। ਸੋ ਇਹਨਾਂ ਦੀ ਆਦਤ ਹੈ। ਤੇ ਦੱਸਣਾ ਚਾਹੁੰਦਾ ਕਿ ਉੱਨੀ ਤਰੀਕ ਦਸੰਬਰ ਦੇ ਮਹੀਨੇ ਦੋ ਹਜ਼ਾਰ ਤੇਈ ਦੇ ਵਿੱਚ ਮੈਨੂੰ ਬੋਲਣ ਨਹੀਂ ਸੀ ਦਿੰਦੇ। ਫਿਰ ਮੈਂ ਇੱਕ ਵਜੇ ਤੋਂ ਲੈ ਕੇ ਸਾਢੇ ਨੌ ਵਜੇ ਰਾਤ ਤੱਕ ਆਪਣੀ ਜਗ੍ਹਾ ਦੇ ਵਿੱਚ ਖੜਾ ਰਿਹਾ। ਮੈਂ ਖੜਾ ਰਿਹਾ, ਬੈਠਿਆ ਨਹੀਂ, ਮੈਂ ਟਾਈਮ ਮੰਗਦਾ ਰਿਹਾ। ਇਹ ਹਿੰਦੂਤਵਾ ਦੇ ਲੋਕ ਤੇ ਸਪੀਕਰ ਇੰਨੇ ਬੇਸ਼ਰਮ ਹੈ ਕਿ ਇਹਨਾਂ ਨੂੰ ਸ਼ਰਮ ਨਾ ਆਈ ਕਿ ਇੱਕ ਮੈਬਰ ਪਾਰਲੀਮੈਂਟ ਇੱਕ maneiourty ਕਮਿਊਨਿਟੀ ਦਾ ਉਹ ਟਾਈਮ ਮੰਗ ਰਿਹਾ ਹੈ ਜਿਹੜਾ ਜਾਇਜ਼ ਹੈ, ਤੇ ਇਸ ਨੂੰ ਦਿੰਦੇ ਨਹੀਂ। ਜਦੋਂ ਪਾਰਲੀਮੈਂਟ ਉਸ ਦਿਨ ਦੇ ਲਈ ਉੱਨੀ ਤਰੀਕ ਨੂੰ ਉੱਠ ਪਈ ਤੇ ਇੱਕ ਬੀਜੇਪੀ ਵਾਲਾ ਆਪਣੇ ਕੰਨਿਓ ਉੱਚੀ ਦੇਣੇ ਮੈਨੂੰ ਕਹਿੰਦਾ ਕਿ ਅਬ ਸਾਰੀ ਰਾਤ ਇਧਰ ਹੀ ਆਪ ਖੜੇ ਰਹਿਣਾ। ਮੈਂ ਕਿਹਾ ਇੱਥੇ ਨਹੀਂ ਖੜਾ ਹੋਊਂਗਾ, ਮੈਂ ਤੇਰੇ ਬੈੱਡਰੂਮ 'ਚ ਆ ਕੇ ਪਾਊਂਗਾ। ਫਿਰ ਸ਼ਰਮਿੰਦਾ ਹੋ ਕੇ ਚਲਿਆ ਗਿਆ। ਜਵਾਬ ਇਹਨਾਂ ਨੂੰ ਕੜਾਕੇਦਾਰ ਜਿੰਨਾ ਚਿਰ ਨਾ ਦਈਏ, ਇਹ ਫਿਰ ਠੀਕ ਨਹੀਂ ਹੁੰਦੇ ਹੈਗੇ।
ਤੁਹਾਨੂੰ ਲੱਗਦਾ ਕਿ ਘੱਟ ਗਿਣਤੀਆਂ ਨੂੰ ਕੁਚਲਣ ਦੀ ਸਾਜ਼ਿਸ਼ ਹੈ ਜਿਹੜਾ ਤੁਹਾਡੀ ਆਵਾਜ਼ ਨੂੰ ਦਬਾਉਣ?
ਹਾਂ, ਬਿਲਕੁਲ, ਪਰ ਅਸੀਂ ਕੁਚਲਣ ਵਾਲੇ ਹੈ ਨਹੀਂ ਗੇ। ਇਹਨਾਂ ਨੂੰ ਚੰਗੀ ਤਰ੍ਹਾਂ ਠੀਕ ਕਰਕੇ ਰੱਖਦੇ ਹਾਂ। ਇੱਕ ਵਾਰੀ ਮੈਨੂੰ ਕਹਿਣਾ ਪਿਆ ਕਿ ਜੇ ਤੁਸੀਂ ਮੇਰੇ ਟਾਈਮ ਦੇ ਵਿੱਚ ਰੌਲਾ ਪੈਣਾ, ਬਾਹਰ ਆਓ ਗੈਲਰੀ 'ਚ। ਮੈਂ ਗੁਰੂ ਗੋਬਿੰਦ ਸਿੰਘ ਦਾ ਪੁੱਤ ਹਾਂ ਤੇ ਗੁਰੂ ਗੋਬਿੰਦ ਸਿੰਘ ਨੇ ਸਾਨੂੰ ਕਿਹਾ ਕਿ एक लाख से एक लाऊं तभी ਗੋਬਿੰਦ ਸਿੰਘ ਆਪਣਾ ਨਾਮ ਕਹਾਊਂ। ਮੈਂ ਕਿਹਾ ਆਓ ਨਿਕਲੋ ਬਾਹਰ। ਕੋਈ ਵੀ ਨਹੀਂ ਉੱਠਿਆ, ਕੋਈ ਵੀ ਨਹੀਂ ਉੱਠਿਆ, ਸਾਰੇ ਝੱਗ ਵਰਗਣ ਬਹਿ ਗਏ। ਬਹਾਨਾ ਨਾ ਦਿਖਾਓ, ਉਨਾ ਚਿਰ ਇਹ ਬੰਦੇ ਦੇ ਪੁੱਤ ਨਹੀਂ ਬਣਦੇ ਹੈਗੇ।